ਆ ਆ ਆ ਨੈਤਿਕ ਦਾ।
ਹਾਂ, ਚੱਲ ਗੱਲ ਕਰਦੇ ਆ।
ਚਲੋ ਨੈਤਿਕ ਦੇ ਨੈਤਿਕ ਦੀ ਬਣਾ ਬੜੀ ਜੀ ਵੀਡੀਓ।
ਬਿਆਸੀ ਅੱਠ ਤਰਤਾਲੀ ਅਠਾਸੀ ਬਾਰਾਂ ਤਰਿਆਨਵੇਂ। ਇਹ ਚਾਰ ਨੰਬਰ ਦਾ ਨਾਮ ਨਿਕਲਿਆ ਨੈਤਿਕ ਦਾ।
ਸਮਾਨ।
ਚਾਰ ਨੰਬਰ ਵੇਖੀ ਕਿਹਦੇ ਆ? ਉਹ ਕਲਰ ਜਿਹੜੇ ਆ, ਕਲਰ ਕੱਢ ਦੇ ਵਿੱਚ।
ਕਲਰ ਕੱਢੋ ਜੀ।
ਉਹ ਅੰਕਲ ਜੀ, ਤੁਸੀਂ ਤੇ ਕਹਿੰਦੇ ਪਏ ਪਾਈ ਲਿਆ।
ਚੁੱਪ ਕਰ।
ਫਾਈਲ ਚਾਰ ਨੰਬਰ ਤੇ ਨਹੀਂ ਹੈ।
ਛੱਡੋ, ਮੈਂ ਵਿਖਾਨੀ ਆ।
ਤਿੰਨ ਨੰਬਰ ਤੇ ਫਾਈਲ ਆ। ਆਵੇ ਚਾਰ ਨੰਬਰ ਲਿਖਿਆ ਸੀ। ਚਾਰ ਨੰਬਰ ਦਾ ਨਾਮ ਨੈਤਿਕ।
ਉਹ ਨਾਟਕ ਨੂੰ ਦੇ।
ਇੱਕ ਮਿੰਟ, ਆਵਾਜ਼ ਨਹੀਂ।
ਤੇਰੀ ਕੀ ਲੱਭੀ ਨਿਕਲੀ?
ਇੱਕ ਨੰਬਰ ਤੇ ਕਿੱਟ ਨਿਕਲੀ ਹੈ ਨੇਹਾ ਲਖਨਪਾਲ dhianpur ਤੋਂ।
ਉਹ ਨਹੀਂ ਆਈ।
ਚਲੋ ਇਹ ਜਦੋਂ ਆਏਗੀ ਲੈ ਲੇਗੀ।
ਫਿਰ ਆਪਾਂ ਜਾਈਏ ਯਾਰ।
ਚੱਲ ਚੱਲ।
ਜਾਓ, ਜਿੰਨਾ ਜਿੰਨਾ ਮਿਲ ਜਾਂਦੇ ਆ।
ਸੈਮੂਅਲ, ਦੋ ਨੰਬਰ ਵਾਲਾ ਨਾਮ ਨਿਕਲਿਆ ਮੁੰਡੇ ਦਾ ਸੈਮੂਅਲ।
ਟਾਈਮ ਪੀਸ ਕੱਢੋ।
ਫ੍ਰਿਜ ਉੱਤੇ।
ਆਹ ਘੜੀ ਦੀ ਟਾਈਮ ਪੀਸ ਵੱਡਾ, ਉੱਥੋਂ ਦੀ ਕੱਢ ਲਾ।
ਪਾਲਾ।
ਚੱਲ ਜਾਂਦੇ, ਸਾਮੂਲ ਨੇ ਵੀ ਨਾਲੇ ਜਾਣਾ।
ਛੱਡ ਹੀ ਆ।
ਸਾਮੂਲ ਲੈ ਲੈ ਜਾਣਾ ਤੇ ਆ ਨੂੰ ਲੱਗਣੀ ਆ।
ਲੈ ਵੀ।
ਅਗਲੀ ਲੈ ਲੈ।
ਇਹਦੇ ਸੈੱਲ ਪਾਓ ਤੇ ਘੜੀ ਚਲਾਓ ਤੇ ਟਾਈਮ ਨਾਲ ਸਕੂਲੇ ਜਾਓ।
ਪਾਣਾ ਪੈਣਾ। ਵੀਡੀਓ 'ਚ ਚੱਲਣ ਦੀ ਅੱਠ ਵਜੇ।
ਤੇ ਜੈ ਸ਼੍ਰੀ ਬਾਬਾ ਲਾਲ ਜੀ ਕਹਿ ਕੇ ਦੁਬਾਰਾ ਫੇਰ ਆਓ।
ਕਹਿੰਦੇ ਜੈ ਸ਼੍ਰੀ ਬਾਬਾ।
ਇੱਕ ਵਾਰੀ ਜਨਕਾਰਾ ਲਾ ਦੋ।
ਚਲੋ, ਅਭੀ ਪਰਚੀ ਨਿਕਲ ਗਈ। ਨੇਹਾ ਦੀ ਆ ਗਈ। ਉਸ ਤੋਂ ਬਾਅਦ ਹੈ ਦਿਵਿਆ। ਚਲੋ ਤੇਰੀ ਕੁੜੀ ਦੀ ਪਰਚੀ ਨਿਕਲੀ ਆ ਦੂਜਾ। ਇਹ ਉਹਦਾ ਭਰਾ ਵਾ। ਤਿੰਨ ਨੰਬਰ ਵਾਲਾ ਨਾਮ ਨਿਕਲਿਆ ਇਹਨਾਂ ਦਾ ਫਾਈਲ ਹੈ।
ਫਾਈਲ।
ਇਹ ਜਿੱਪ ਵਾਲੀ ਫਾਈਲ ਆ। ਇਹ ਚ ਵੀਹ ਪੇਪਰ ਡਾਕੂਮੈਂਟ ਪੈ ਜਾਂਦੇ ਨੇ। ਜਿੰਨੇ ਮਰਜ਼ੀ ਸਰਟੀਫਿਕੇਟ ਇਹ 'ਚ ਸਾਂਭ ਕੇ ਰੱਖੋ। ਚਲੋ ਜੀ, ਜੈ ਸ਼੍ਰੀ ਬਾਬਾ ਲਾਲ ਜੀ ਬੋਲ ਕੇ ਅਗਲੀ ਵਾਰੀ ਫੇਰ ਪਰਚੀ ਪਾਉਣੀ ਇਸੇ ਤਰ੍ਹਾਂ ਹੀ ਤੇ ਫ੍ਰੀ ਨਾਮ ਨਿਕਲਣਗੇ।
ਸਕੂਲੇ ਜਾਈ ਦੇਖਣ। ਸਾਰਾ ਸਮਾਨ ਫ੍ਰੀ।
ਔਰ ਪੰਜ ਨੰਬਰ ਵਾਲਾ ਨਾਮ ਰਹਿ ਗਿਆ ਗਿਆ
ਰੋਈ ਦਾ, ਰੋਈ ਦਾ ਆ।
ਆ, ਚੁੱਪ ਕਰ ਜੋ।
ਇੱਕ ਵਾਲਾ ਤੇ ਪੰਜ ਵਾਲਾ ਰਹਿ ਗਿਆ।
ਇਹਨੂੰ ਪੈਨ ਦੇ ਦੇ ਇੱਕ ਪੰਜਾਹ ਦਾ।
ਪੰਜ ਨੰਬਰ ਕਿਹਦਾ ਸੀ?
ਆ ਰਿਹਾ।
ਤੇਰਾ ਪੱਕਾ ਵਾ? ਹਾਲੇ ਤੁਹਾਡਾ ਫੋਨ ਹੀ ਨਹੀਂ ਆਇਆ ਕੋਈ।
ਹਾਂ, ਸੱਚ ਆ।
ਫੋਨ ਤਾਂ ਮਿਲਿਆ ਨਹੀਂ।
ਦਾ ਵਿਚਾਰੇ ਦਾ।
ਵਿਚਾਰੇ ਦਾ ਇਹਦਾ।
ਕੀ ਆ, ਰਹਿਣ ਦੋ, ਪੰਜ ਰੁਪਏ।
ਆਇਆ ਵਾ।
ਇੱਕ ਮਿੰਟ।
ਬਾਅਦ ਦੇ ਦਾਂਗੇ ਤੇ ਪੈਨ ਨਿਕਲਿਆ ਫਲੋਟਿੰਗ ਪੈਨ। ਨੰਬਰ ਜਦੋਂ ਆ ਜਾਏਗਾ ਇਹਨਾਂ ਦਾ, ਆਪਣੇ ਪਾਪਾ ਦਾ ਨੰਬਰ ਲਾ ਕੇ ਆ ਜੀ। ਠੀਕ ਹੈ।
ਆ
ਉਹ।
ਫੋਨ।